अच्छा लग रहा है बहुत कुछ कल्चर सीखने को मिल रहा है इतना ये सब कोई मोस्ट इम्पोर्टेंट लैंड डिवाइन लैंड बहुत अच्छा लग रहे थे आके हाल चीज़, दस्तार बख्शी है ऊपर वाले ने और देख लो आजमीन ट भी मेरे पैक थे, तो मैं बहुत ही बहुत धन्यवाद अपने आप में समझता है बोहुत और ये हिस्सरी साढ़े आने वाले जनरेशन बच्चों स्प्रेड करनी चाहिए थोड़ा थोड़ा सूखने मिलता है आपके अपने बच्चों भी सिखावे ਬੜਾ ਚੰਗਾ ਲੱਗੇ ਇਥੇ ਆ ਕੇ ਉਪਰੋਲੀ ਦੀ ਮਹਿਰ ਜੋ ਮੌਕਾ ਮਿਲੇ ਸਾਕੇ ਸੇਵਾ ਕਰਨ ਦਾ ਸੋ ਪਿਛਲੇ ਦਿਨੀ ਬਹੁਤ ਇਥੇ ਨੁਕਸਾਨ ਹੋ ਚੱਕਾ ਹੜ੍ਹ ਦੇ ਨਾਲ ਅੱਜ ਵਾਰ ਕੀ ਕਹਿਣਾ ਚਾਹੋਗੇ ਹਾਂਜੀ ਬਸ ਸਾਰੇ ਪੈਂਟਰਾ ਜੁੜੇ ਨਾਲ ਕੰਮ ਕਰਨ ਚ ਇੱਕ ਬੰਦੇ ਦਾ ਕੰਮ ਨਹੀਂ ਸਾਰੇ ਜੁੜ ਕੇ ਹੀ ਆਪਾਂ ਕਰਾਂਗੇ ਔਰ ਅਨੁਵਲੇ ਟਾਈਮ ਤੇ ਸੇਲੇ ਹੋਰ ਕੁਝ ਸੇਵਾ ਕਰਨੀ ਹੈ ਬਹੁਤ ਬਹੁਤ ਸਾਰੀ ਚੀਜ਼ਾਂ ਸੋਚੀ ਹੋਈਆਂ ਰੋਜੀ ਰੋਟੀ ਦੀ ਸੋਚੀ ਹੋਈ ਹੈ ਬਿਕਾਜ਼ ਰਾਸ਼ਨ ਪਾਣੀ ਦਾ ਦੇਸ ਉਹਦੇ ਅੱਗੇ ਕੀ ਅੱਗੇ ਕਿੱਦਾਂ ਕਮਾਵਾਂਗੇ ਹਲੇ ਜ਼ਮੀਨਾਂ ਦੇ ਵਿੱਚ ਵੀ ਟਾਈਮ ਲੱਗੇਗਾ ਕੁਝ ਨਵੀਂ ਚੀਜ਼ ਉਗਣ ਲਈ ਸੋ ਆਪਾਂ ਮੱਝਾ ਦਾ ਰਿਪਲਾਈ ਕੀਤਾ ਕਾਫੀ سارے ਮੱਝਾ ਉਹ ਮੱਝਾਂ ਤੋਂ ਜਿੰਨੀਆਂ ਵੀ ਜਿੱਦਾਂ ਵੀ ਮਹਾਰਾਜ ਲਈ ਗਏ ਸੋ ਮੱਝਾ ਦਾ ਆਰਡਰ ਦੇ ਹੀ ਚੁੱਕੇ ਆ ਬਾਕੀ ਆ ਹੁਣ ਦੇਖਦੇ ਆ ਕਿ ਅਗਰੇ ਸਰਪੰਚ ਨਾਲ ਗੱਲ ਕਰਕੇ ਜਿੰਨੂ ਜਿੰਨੂ ਲੋੜ ਹੈ ਜਿੰਨੂ ਜਿੰਨੂ ਜੈਨੂਲੀ ਜਿੰਨਾ ਦੀ ਗਈ ਹੈ ਜਿੰਨੂੰ ਸੰਭਾਲਾ ਵੀ ਆਂਦਾ ਬਸ ਉਹਨਾਂ ਦੀ ਰੋਜ਼ੀ ਰੋਟੀ ਵਾਪਸ ਸ਼ੁਰੂ ਕਰੀਏ ਆ ਹਾਂ ਵਾਲੇ ਸਮੇਂ ਵਾਸਤੇ ਗੁਰੂ ਸਾਹਿਬ ਕੋ ਕੀ ਅਰਦਾਸ ਕਰਨਾ ਚਾਹੂਗੇ ਅਰਦਾਸ ਵਿੱਚ ਸਹੀ ਹੈ ਕਿ ਸਾਡਾ ਪੰਜਾਬ ਵਸਦਾ ਰਹੇ ਹੱਸਦਾ ਰਹੇ ਬਹੁਤ ਜਲਦੀ ਆਪਣੇ ਪੈਰੇ ਤੇ ਵਾਪਸ ਖੜਾ ਹੋ ਪੈਂਪਰਾ ਨਾਲ ਜੁੜੇ ਹੋਏ ਸਾਰੇ ਪੰਜਾਬ ਕਿਤੇ ਨਹੀਂ ਜਾਂਦਾ ਬਸ ਪੰਜਾਬ ਦੇ ਰੱਬ ਹੀ ਮੇ